ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਨਿਊ ਵੀਡੀਓ। ਅੱਜ ਦੀ ਜਿਹੜੀ ਵੀਡੀਓ ਬੜੀ ਇੰਟਰਸਟਿੰਗ ਹੋਣ ਵਾਲੀ ਆ, ਸੋ ਬਣੇ ਰਹੋ ਵੀਡੀਓ ਦੇ ਨਾਲ, ਵੀਡੀਓ ਨੂੰ ਫੁੱਲ ਦੇਖਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਕਰਦੇ ਹਾਂ ਸਟਾਰਟ ਆਪਾਂ ਵੀਡੀਓ।
ਆਪਾਂ ਕੁੱਤਾ ਰੱਖਦੇ ਆ, ਉਹਨੂੰ ਵੀ ਆਪਾਂ ਮਤਲਬ ਮਰ ਜਵੇ ਤਾਂ ਆਪਾਂ 6 ਮਹੀਨੇ ਕੁੱਤਾ ਨਹੀਂ ਰੱਖਦੇ, ਉਹਨਾਂ ਮੋਹ ਹੋ ਜਾਂਦਾ ਉਹਨਾਂ।
ਧਿਆਨ ਨਾਲ ਸੁਣੋ, ਬਿਲਕੁਲ ਸਹੀ ਕਹਿ ਰਿਹਾ ਵੀਰਾ ਇਹ। ਗੁਰੀ ਵੀਰੇ ਦੀ ਗੱਲ ਬਿਲਕੁਲ ਸਹੀ ਆ।
ਦੂਸਰੇ ਕੁੱਤੇ ਨਾਲ ਪਿਆਰ ਨਹੀਂ ਹੁੰਦਾ, ਤਾਂ ਕੁੱਤੇ ਤੋਂ ਵੀ ਮਾੜੀ ਕੀਤੀ ਭਾਜੀ।
ਜਿੱਦਾਂ ਕਿ ਆਪਾਂ ਸਾਰੇ ਜਣੇ ਜਾਣਦੇ ਹਾਂ ਕਿ ਗੁਰੀ ਤੇ ਪੂਜਾ ਸੰਘਾ, ਇਹਨਾਂ ਦਾ ਜਿਹੜਾ ਹੈਗਾ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਵੀਡੀਓ ਨੂੰ ਜਿੱਦਾਂ ਹੀ ਸਵਾਈਪ ਕਰਦੇ ਆ, ਇਹਨਾਂ ਦੀਆਂ ਹੀ ਵੀਡੀਓਜ਼ ਆ ਰਹੀਆਂ ਨੇ। ਤਾਂ ਕੌਣ ਸਹੀ ਆ, ਕੌਣ ਗਲਤ ਆ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਵੀ ਆਪਣੀ ਕਮੈਂਟਾਂ ਦੇ ਵਿੱਚ ਰਾਏ ਜ਼ਰੂਰ ਦਿਓ ਕਿ ਤੁਹਾਨੂੰ ਕੀ ਲੱਗਦਾ ਕਿ ਸਹੀ ਕੌਣ ਆ। ਬਈ ਮੈਨੂੰ ਤਾਂ ਪਰਸਨਲੀ ਲੱਗਦਾ ਕਿ ਜਿਹੜਾ ਗੁਰੀ ਮੁੰਡਾ ਨਾ, ਉਹ ਬਿਲਕੁਲ ਸਹੀ ਹੈ, ਉਹ ਨਹੀਂ ਝੂਠ ਬੋਲ ਰਿਹਾ, ਉਹਦੀਆਂ ਗੱਲਾਂ 'ਚ ਸੱਚਾਈ ਨਜ਼ਰ ਆ ਰਹੀ ਹੈ। ਤੁਸੀਂ ਕਮੈਂਟਾਂ ਦੇ ਵਿੱਚ ਦੱਸੋ ਤੁਹਾਨੂੰ ਕੀ ਲੱਗਦਾ ਕਿ ਕੌਣ ਸਹੀ ਹੈ, ਕਿਉਂਕਿ ਬੰਦੇ ਦੀ ਸ਼ਕਲ ਦੱਸ ਦਿੰਦੀ ਹੈ ਕਿ ਕੌਣ ਸੱਚਾ ਤੇ ਕੌਣ ਝੂਠਾ। ਹਾਂਜੀ, ਤਾਂ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਪੂਜਾ ਸੰਘਾ ਦੇ ਚਿਹਰੇ ਤੇ ਮੁਸਕਾਨ ਦੇਖ ਸਕਦੇ ਹੋ ਕਿ ਉਹ ਆਪਣੀ ਨਿਊਲੀ ਮੈਰਿਡ ਲਾਈਫ ਦੇ ਵਿੱਚ ਕਿੰਨੇ ਕੁ ਖੁਸ਼ ਹੈ। ਹਾਂਜੀ, ਬਿਲਕੁਲ ਬਹੁਤ ਖੁਸ਼ ਆ ਉਹ ਆਪਣੀ ਨਵੀਂ ਲਾਈਫ ਦੇ ਵਿੱਚ ਆਪਣੇ ਨਵੇਂ ਹਸਬੈਂਡ ਦੇ ਨਾਲ। ਦੂਸਰੇ ਪਾਸੇ ਵਿਚਾਰੇ ਗੁਰੀ ਵੀਰੇ ਦਾ ਦੇਖ ਲਓ ਹਾਲ, ਉਹ ਫਿਰ ਵੀ ਵਿਚਾਰਾ ਇਹੀ ਚਾਹੁੰਦਾ, ਉਹਨੇ ਰੀਸੈਂਟਲੀ ਆਪਣੇ ਪੋਡਕਾਸਟ ਦੇ ਵਿੱਚ ਦੱਸਿਆ ਕਿ ਉਹ ਨਹੀਂ ਚਾਹੁੰਦਾ ਕਿ ਇੱਦਾਂ ਉਹ ਕੁਛ ਵੀ ਬੋਲੇ ਜਾਂ ਕੁਛ ਵੀ ਕਰੇ, ਜੋ ਹੋਣਾ ਸੀ ਹੋ ਗਿਆ, ਉਹ ਇੱਥੇ ਹੀ ਸਭ ਕੁਛ ਖਤਮ ਕਰਨਾ ਚਾਹੁੰਦਾ। ਸੋ ਉਹਨਾਂ ਦੀ ਗੱਲ ਸਹੀ ਹੈ ਯਾਰ, ਮੈਨੂੰ ਤਾਂ ਸੁਣ ਕੇ ਹੈਰਾਨਗੀ ਹੁੰਦੀ ਹੈ ਕਿ 12 ਤੋਂ 13 ਸਾਲ ਦਾ ਰਿਲੇਸ਼ਨ, ਪਹਿਲਾਂ ਆਲਰੇਡੀ ਮੈਰਿਡ ਸੀ, ਉਸ ਤੋਂ ਪਹਿਲਾਂ ਦਾ ਗੁਰੀ ਵੀਰੇ ਦੇ ਨਾਲ ਰਿਲੇਸ਼ਨ ਸੀ, ਖੁਦ ਗੁਰੀ ਵੀਰੇ ਦੇ ਕੋਲ ਗਈ ਕਿ ਮੇਰੇ ਨਾਲ ਮੈਰਿਜ ਕਰਵਾ, ਮੈਨੂੰ ਰੱਖ। ਉਸ ਤੋਂ ਬਾਅਦ 12 ਤੋਂ 13 ਸਾਲ ਦਾ ਰਿਲੇਸ਼ਨ ਯਾਰ ਕੋਈ ਇੱਕ ਸੈਕਿੰਡ ਦੇ ਵਿੱਚ ਕਿੱਦਾਂ ਤੋੜ ਸਕਦਾ? ਵੀਰ ਨੇ ਜਿਹੜੀ ਮੈਂ ਵੀਡੀਓ ਐਡ ਕੀਤੀ ਹੈ ਸਹੀ ਕਿਹਾ ਕਿ ਆਪਾਂ ਕੁੱਤਾ ਵੀ ਰੱਖਦੇ ਆ ਨਾ, ਉਹਦੇ ਨਾਲ ਵੀ ਲਗਾਵ ਹੋ ਜਾਂਦਾ, ਤੇ ਇੰਨੇ ਸਾਲ ਮੈਂ ਉਹਦੇ ਨਾਲ ਰਿਹਾ, ਉਸ ਕੁੜੀ ਨੂੰ ਮੇਰੇ ਨਾਲ ਜ਼ਰਾ ਵੀ ਲਗਾਵ ਨਹੀਂ ਸੀ। ਫਿਰ ਪਲੈਨਿੰਗ ਤਾਂ ਓਬਵੀਅਸਲੀ ਵੀਰੇ ਦੀ ਗੱਲ ਸੱਚੀ ਆ ਕਿ ਪਹਿਲਾਂ ਤੋਂ ਹੀ ਚੱਲ ਰਹੀ ਹੋਊਗੀ ਵੀਰ ਨੂੰ ਛੱਡਣ ਦੀ, ਇਸੇ ਲਈ ਪਰਸਨਲ ਵੀਡੀਓਜ਼ ਜੋ ਹੈਗੀਆਂ ਉਹ ਬਣ ਰਹੀਆਂ ਸੀ। ਹਰ ਇੱਕ ਹਸਬੈਂਡ ਵਾਈਫ ਦੇ ਵਿੱਚ ਲੜਾਈ ਹੁੰਦੀ ਆ, ਪਰ ਇਹ ਨਹੀਂ ਹੁੰਦਾ ਕਿ ਆਪਾਂ ਜੇ ਕਿਤੇ ਲੜਾਈ ਹੋ ਗਈ ਤਾਂ ਉਹਦੀਆਂ ਵੀਡੀਓਜ਼ ਬਣਾ ਕੇ ਰੱਖੀਏ ਤਾਂ ਕਿ ਮੌਕਾ ਆਉਣ 'ਤੇ ਆਪਣੇ ਹਸਬੈਂਡ ਦੀ ਲੋਕਾਂ ਦੇ ਵਿੱਚ ਬੇਇੱਜ਼ਤੀ ਕਰੀਏ। ਜੋ ਵੀ ਆ ਬਹੁਤ ਗਲਤ ਕੀਤਾ। ਬਾਕੀ ਆਪਾਂ ਲੋਕ ਮੌਕਾ ਦਿੰਦੇ ਹਾਂ, 5-5.5 ਲੱਖ ਰੁਪਈਆ ਇੱਕ ਮਹੀਨੇ ਦੇ ਵਿੱਚ ਇਕੱਠਾ ਕਰਕੇ ਅਗਲੀ ਨੇ ਉਡਾਰੀ ਮਾਰਤੀ ਜੀ। ਜਿਹੜਾ ਕੋਠਾ ਡਿੱਗੇ ਦੀ ਗੱਲ ਸੀ, ਗੁਰੀ ਵੀਰ ਦੇ ਦੱਸਣ ਦੇ ਮੁਤਾਬਿਕ ਉਹ ਕੋਠਾ ਇਹਨਾਂ ਦਾ ਹੈ ਹੀ ਨਹੀਂ ਸੀ। ਰੀਸੈਂਟਲੀ ਪੋਡਕਾਸਟ ਦੇ ਵਿੱਚ ਸਭ ਕੁਝ ਸੱਚ ਸਾਹਮਣੇ ਆਇਆ ਕਿ ਜਿਹੜਾ ਕੋਠਾ ਡਿੱਗਿਆ ਉਹ ਇਹਨਾਂ ਦਾ ਨਹੀਂ ਸੀ। ਵੀਰੇ ਨੇ ਉਹਨੂੰ ਬਹੁਤ ਰੋਕਿਆ, ਪਰ ਫਿਰ ਵੀ ਪੂਜਾ ਸੰਘਾ ਨੇ ਕਿਹਾ ਕਿ ਮੈਂ ਲੋਕਾਂ ਤੋਂ ਪੈਸੇ ਲੈਣੇ ਆ, ਤੇ ਆਪਣੇ ਲੋਕ ਵੀ ਇੰਨੇ ਕੁ ਇਮੋਸ਼ਨਲ ਬਣ ਜਾਂਦੇ ਨੇ, ਹੋ ਜਾਂਦੇ ਨੇ ਕਿ ਉਹਨਾਂ ਨੂੰ ਲੱਗਿਆ ਕਿ ਸੱਚੀ ਇਹਨੂੰ ਲੋੜ ਆ। ਸੋ ਅਗਲੀ ਨੇ ਚਲਾਕੀ ਖੇਡੀ ਤੇ 5-5.5 ਲੱਖ ਰੁਪਈਆ ਇੱਕ ਮਹੀਨੇ ਦੇ ਵਿੱਚ ਇਕੱਠਾ ਕਰਕੇ ਨਾ ਤਾਂ ਕੋਠਾ ਪਾਇਆ, ਨਾ ਘਰ ਪਾਇਆ, ਕੁਛ ਵੀ ਨਹੀਂ ਪਾਇਆ ਤੇ ਚੱਕ ਕੇ ਵਿਆਹ ਕਰਵਾ ਲਿਆ। ਮੈਨੂੰ ਤਾਂ ਲੱਗਦਾ ਸਾਰੇ ਪੈਸੇ ਆਪਣੇ ਵਿਆਹ ਤੇ ਹੀ ਲਾਤੇ ਹੋਣੇ ਆ। ਗੁਰੀ ਵੀਰ ਨੂੰ ਇੱਕ ਪੈਸਾ ਵੀ ਨਹੀਂ ਦਿੱਤਾ। ਇਹ ਗੁਰੀ ਵੀਰ ਦੇ ਕਹਿਣ ਮੁਤਾਬਿਕ ਪੋਡਕਾਸਟ ਦੇ ਵਿੱਚ ਸੱਚਾਈ ਹੈ। ਮੈਨੂੰ ਤਾਂ ਲੱਗਦਾ ਇਹ ਸਰਾਸਰ ਗਲਤ ਆ, ਕਿਉਂਕਿ ਇੱਕ ਔਰਤ ਜਿਹਨੇ ਨਿਭਾਉਣੀ ਹੋਵੇ ਨਾ, ਉਹ ਚਾਹੇ ਬੰਦਾ ਲੱਖ ਨਸ਼ਾ ਕਰਦਾ ਹੋਵੇ, ਲੱਖ ਕੁੱਟਮਾਰ ਕਰਦਾ ਹੋਵੇ, ਕੁਛ ਵੀ ਹੋਵੇ, ਉਹ ਉਹਨੂੰ ਸੁਧਾਰਨ ਦੀ ਕੋਸ਼ਿਸ਼ ਕਰਦੀ ਆ, ਉਹਨੂੰ ਮੌਕਾ ਦਿੰਦੀ ਆ, ਉਹਨੂੰ ਕਦੇ ਵੀ ਛੱਡਦੀ ਨਹੀਂ ਜਿਹਨੇ ਨਿਭਾਉਣਾ ਹੋਵੇ। ਤੇ ਜਿਹਨੇ ਚਲਾਕੀਆਂ ਖੇਡਣੀਆਂ ਹੋਵੇ, ਉਹ ਤਾਂ ਫਿਰ ਇਹੀ ਕਰੂ ਜੋ Pooja Sangha ਜੀ ਨੇ ਕੀਤਾ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ। ਮੈਂ ਆਪਣਾ ਜੋ ਹੈਗਾ ਉਹ ਪੱਖ ਦੱਸਿਆ ਇਹਦੇ ਵਿੱਚ, ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਇੱਦਾਂ ਦੀਆਂ ਹੋਰ ਵੀ ਅਪਡੇਟਸ ਦੇ ਲਈ। Thank you.